ਐਸਸੀ ਬੀਸੀ ਮਹਾਪੰਚਾਇਤ ਪੰਜਾਬ ਜੋ ਮੋਰਚਾ ਸੱਤ ਫੇਜ਼ ਦੀਆਂ ਲਾਈਟਾਂ ਕੋਲ ਚੱਲ ਰਿਹਾ ਹੈ, ਇੱਥੇ ਹਰ ਰੋਜ਼ ਕੋਈ ਨਾ ਕੋਈ ਪੀੜਤ ਪਰਿਵਾਰ, ਜਿਹਨੇ ਫੇਕ ਸਰਟੀਫਿਕੇਟਾਂ ਦਾ ਕੇਸ ਹੀ ਲੜੇ ਰਹੇ ਨੇ, ਤੇ ਹੋਰ ਵੀ ਪੀੜਤ ਪਰਿਵਾਰ ਜਿਹੜੇ ਇੱਥੇ ਤਰ੍ਹਾਂ ਆ ਰਹੇ ਨੇ, ਜਿਨ੍ਹਾਂ ਦੀ ਕਿਸੇ ਪੁਲਿਸ ਪ੍ਰਸ਼ਾਸਨ ਤੋਂ ਜਾਂ ਸਰਕਾਰੀ ਪ੍ਰਸ਼ਾਸਨ ਕੋਈ ਨਹੀਂ ਵੀ ਕੋਈ ਕੰਮਕਾਰ ਕਰਦਾ, ਨਹੀਂ ਸੁਣਦਾ। ਉਹ ਤੁਹਾਡੇ ਰਾਹੀਂ ਅਸੀਂ ਲੋਕਾਂ ਤੱਕ, ਉਹਨਾਂ ਬੋਲੇ ਅਫਸਰਾਂ ਤੱਕ ਤੇ ਸਰਕਾਰ ਤੱਕ, ਜਿਹੜੀ ਬਹੁਤ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰਦੀ ਹੈ ਕੰਮਕਾਰਾਂ ਦੇ ਲੋਕਾਂ ਦੇ, ਤੇ ਉਹਨਾਂ ਦੇ ਲਈ ਅਸੀਂ ਤੁਹਾਡੇ ਰਾਹੀਂ ਅਸੀਂ ਮੈਸੇਜ ਸੁਨੇਹਾ ਭੇਜ ਰਹੇ ਨੇ ਵੀ ਪੁਲਿਸ ਦੇ ਖਿਲਾਫ ਕਿਵੇਂ ਪੁਲਿਸ ਵਧੀਕੀਆਂ ਕਰ ਰਹੀ ਹੈ ਲੋਕਾਂ ਨਾਲ। ਮੋਹਾਲੀ ਦੀ ਪੁਲਿਸ ਕਦੇ ਕਿਸੇ ਥਾਣੇ ਦਾ ਕੇਸ ਆ ਜਾਂਦਾ, ਕਦੇ ਕਿਸੇ ਥਾਣੇ ਦਾ ਕੇਸ ਆ ਜਾਂਦਾ, ਜਿੱਥੇ ਪੀੜਤ ਲੋਕ, ਕੱਲ੍ਹ ਵੀ ਇੱਕ ਬੇਟੀ ਬੱਚੀ ਛੇ ਮਹੀਨੇ ਦੀ ਬੱਚੀ ਨੂੰ ਚੱਕ ਕੇ ਆਪਣੇ ਨਿਆਂ ਲਈ ਪਿਛਲੇ ਦੋ ਮਹੀਨਿਆਂ ਤੋਂ ਦਰ-ਦਰ ਦੀਆਂ ਠੋਕਰਾਂ ਖਾ ਰਹੀ ਸੀ। ਤੇ ਉੱਥੇ ਅੱਜ ਹੀ ਉਸੇ ਲੜੀ 'ਚ ਮੇਰੇ ਕੋਲ ਰਿਸ਼ੀ ਰਾਜ ਜੀ ਬੈਠੇ ਨੇ, ਸ਼ੌਚਾਲਿਆ ਕਰਮਚਾਰੀ। ਪਹਿਲਾਂ ਤਾਂ ਇਹ ਸ਼ੌਚਾਲਿਆ 'ਚੋਂ ਕੱਢੇ ਗਏ, ਜਿਹੜੀਆਂ ਨਗਰ ਨਿਗਮ ਮੋਹਾਲੀ ਦਾ ਸ਼ੌਚਾਲਿਆ ਸੀ, ਇਹਨਾਂ ਤੋਂ ਪੈਸੇ ਮੰਗੇ ਗਏ, ਰਿਸ਼ਵਤ ਮੰਗੀ ਗਈ, ਇੱਥੇ ਤੱਕ ਕਿ ਇਹਨਾਂ ਨਾਲ ਬਹੁਤ ਜਲੀਲ ਕਰਕੇ ਕੱਢਿਆ ਗਿਆ, ਕੰਮ ਤੋਂ ਹਟਾਇਆ ਗਿਆ। ਤੇ ਹੁਣ ਇੱਕ ਪਹਿਲੇ ਫੇਸ ਥਾਣੇ ਦੀ ਘਟਨਾ ਗਈ, ਇਹਦਾ ਐਕਸੀਡੈਂਟ ਹੁੰਦਾ ਹੈ ਜੁਲਾਈ 'ਚ, ਪੰਜ ਮਹੀਨੇ ਬੀਤ ਗਏ। ਜੁਲਾਈ 'ਚ ਜਿਹੜਾ ਹੈਂਡੀਕੈਪ ਬੰਦਾ ਹੈਗਾ, ਇੱਕ ਬਾਂਹ ਦਾ ਇੱਕ ਇੱਕ ਬਾਂਹ ਦਾ ਮਾਲਕ ਹੈ, ਉਹਦਾ ਹੰਸ ਟੁੱਟ ਗਿਆ ਸੀ। ਜਿਹੜਾ ਟੈਂਪੂ ਵਾਲਾ ਜਾਂ ਗੱਡੀ ਵਾਲਾ ਬੰਦਾ ਸੀ, ਪੁਲਿਸ ਨੇ ਪੈਸੇ ਲੈ ਕੇ ਉੱਤੇ ਕੋਈ ਕਾਰਵਾਈ ਨਹੀਂ ਕਰ ਰਹੇ, ਨਾ ਉਹਦੇ ਤੇ ਐਫ ਆਈ ਆਰ ਕਰ ਰਹੇ, ਨਾ ਪਰਚਾ ਦਰਜ ਕਰ ਰਹੇ, ਨਾ ਉਹਨੂੰ ਅਰੈਸਟ ਕਰ ਰਹੇ। ਤੇ ਇਸ ਵਿਅਕਤੀ ਨੂੰ ਨਿਆਂ ਇਨਸਾਫ ਲੈਣ ਲਈ ਪਹਿਲੇ ਫੇਸ ਥਾਣੇ ਦੇ ਪੰਜ ਮਹੀਨੇ ਤੋਂ ਚੱਕਰ ਕੱਟਣੇ ਪਏ, ਜਿਸ ਕਰਕੇ ਮੈਂ ਵੀ ਦੋ ਤਿੰਨ ਵਾਰੀ, ਏਐਸਆਈ ਬਲਵਿੰਦਰ ਸਿੰਘ ਹੈ, ਹੁਣ ਵੀ ਗੱਲ ਹੋ ਕੇ ਹਟੀ ਹੈ, ਪਹਿਲਾਂ ਵੀ ਮੈਂ ਕਿਹਾ, ਪਰ ਉਹਨੂੰ ਬੰਦੇ ਦੇ ਕੰਨ ਤੇ ਕੋਈ ਜੂੰ ਨਾ ਸਰਕਦੀ। ਐਸਐਚਓ ਨੂੰ ਤਿੰਨ ਚਾਰ ਵਾਰੀ ਕਿਹਾ, ਕੋਈ ਕਾਰਵਾਈ ਨਹੀਂ ਹੋਈ ਹੈ। ਤੇ ਹੁਣ ਅਸੀਂ ਡਿਸੀਜਨ ਅੱਜ ਕਰਿਆ, ਇਸੇ ਤਰ੍ਹਾਂ ਪੁਲਿਸ ਦੇ ਰਿਲੇਟਡ ਜਿਹੜੇ ਹੋਰ ਵੀ ਕੇਸ ਨੇ, ਥਾਂ ਤੁਹਾਡੇ ਰਾਹੀਂ ਅਸੀਂ ਕਹਿਣਾ ਚਾਹੁੰਦੇ ਹਾਂ, ਜੋ ਪੁਲਿਸ ਥਾਣਾ ਪਹਿਲੇ ਫੇਸ ਤੋਂ ਦੁਖੀ ਲੋਕ ਨੇ, ਉਹ ਬਾਰਾਂ ਜਨਵਰੀ ਨੂੰ, ਦਿਨ ਸੋਮਵਾਰ ਬਾਰਾਂ ਜਨਵਰੀ ਨੂੰ ਥਾਣੇ ਦੇ ਅੱਗੇ ਪਹੁੰਚੋ, ਤਾਂ ਕਿ ਇਹਨਾਂ ਐਸਐਚਓ ਦਾ ਤੇ ਉਹਨਾਂ ਏਐਸਆਈਆਂ ਦਾ ਪਿੱਟ ਸਿਆਪਾ ਕਰਕੇ ਮਾਨਯੋਗ ਮੁੱਖ ਮੰਤਰੀ ਨੂੰ ਦੱਸੀਏ, ਜਿਹੜਾ ਬਹੁਤ ਉਪਲਬਧੀਆਂ ਗਿਣਾਉਂਦਾ ਹੈ ਮੁੱਖ ਮੰਤਰੀ, ਉਸ ਕਰਕੇ ਦੱਸੀਏ ਵੀ ਪਹਿਲੇ ਫੇਸ ਥਾਣੇ ਦਾ ਪੁਲਿਸ ਦਾ ਕੀ ਹਾਲ ਹੈ। ਇਸੇ ਤਰ੍ਹਾਂ ਜੇਕਰ ਗੱਲ ਕਰ ਲਈਏ, ਇੱਥੇ ਤੱਕ ਨਿਵੇਸਲੀ ਪੁਲਿਸ ਹੋਈ ਵੀ ਹੈ। ਜਿਵੇਂ ਇੱਕ ਮੇਰਾ ਆਪਣਾ ਵੀ ਕੇਸ ਸੀ, ਐਸਐਸਪੀ ਨੂੰ ਨੋਟਿਸ ਹੋ ਜਾਂਦਾ ਹੈ ਨੈਸ਼ਨਲ ਕਮਿਸ਼ਨ ਵੱਲੋਂ, ਐਸਐਸਪੀ ਉਸਦੇ ਆਰਡਰਾਂ ਨੂੰ ਕੋਈ ਇੰਪਲੀਮੈਂਟ ਨਹੀਂ ਕਰ ਰਿਹਾ, ਲਾਗੂ ਨਹੀਂ ਕਰ ਰਿਹਾ। ਇੱਕ ਨੈਸ਼ਨਲ ਦੇ ਕਮਿਸ਼ਨ ਦੇ ਆਰਡਰਾਂ ਨੂੰ, ਅ, ਪੰਜਾਬ ਦੇ ਕਮਿਸ਼ਨ ਆਰਡਰਾਂ ਨੂੰ ਇੱਕ ਮੋਹਾਲੀ ਦਾ ਐਸਐਸਪੀ ਚੈਲੰਜ ਕਰ ਰਿਹਾ ਵੀ ਇਹਤੇ ਕਾਰਵਾਈ ਨਹੀਂ ਬਣਦੀ, ਉਹ ਦਫ਼ਤਰ ਦਾਖਲ ਕਰ ਦਿੰਦਾ ਰਿਪੋਰਟ। ਇਸ ਕਰਕੇ ਤੁਹਾਨੂੰ ਇਹ ਸੁਣਾਉਣ ਵਾਸਤੇ, ਦੱਸਣ ਵਾਸਤੇ, ਹੋਰ ਵੀ ਸਾਰੇ ਕੇਸ ਆਣਗੇ, ਉਹ ਸਾਰੇ ਜਿਹੜੇ ਪੁਲਿਸ ਤੋਂ ਦੁਖੀ ਲੋਕ ਨੇ, ਬਾਰਾਂ ਤਰੀਕ ਨੂੰ, ਸੋਮਵਾਰ ਨੂੰ, ਬਾਰਾਂ ਜਨਵਰੀ ਨੂੰ ਪਹਿਲੇ ਫੇਸ ਥਾਣੇ ਤੇ ਪਹੁੰ- ਪਹੁੰਚੋ ਗਿਆਰਾਂ ਵਜੇ, ਸਵੇਰੇ ਗਿਆਰਾਂ ਵਜੇ, ਤਾਂ ਕਿ ਉਹਨਾਂ ਦਾ ਪਿੱਟ ਸਿਆਪਾ ਕਰਕੇ ਮੋਹਾਲੀ ਦੀ ਪੁਲਿਸ ਦਾ ਦੱਸ ਸਕੀਏ ਵੀ ਮੋਹਾਲੀ ਕੀ ਕਰ- ਕਰਦੀ ਹੈ। ਮੇਰਾ ਉਹਨਾਂ ਵੀਰਾਂ ਨੂੰ ਬੇਨਤੀ ਹੈ, ਸਾਡੇ ਪੱਤਰਕਾਰਾਂ ਨੂੰ, ਜਿਹੜੇ ਬਹੁਤ ਵੱਡ ਵੱਡੀਆਂ ਉਪਲਬਧੀਆਂ, ਜੇ ਕੋਈ ਫੋਨ ਚੋਰ ਫੜ ਲਿਆ, ਕੋਈ ਸਾਈਕਲ ਚੋਰ ਫੜ ਲਿਆ, ਕਹਿੰਦੇ ਜੀ ਮੋਹਾਲੀ ਪੁਲਿਸ ਦੀ ਬਹੁਤ ਉਪਲਬਧੀ ਹੈ, ਬਹੁਤ ਪ੍ਰਾਪਤੀ ਹੋਈ ਹੈ, ਪਰ ਲੋਕ ਨਿਆਂ ਇਨਸਾਫ ਲਈ ਇੱਥੇ ਕਾਤਲ ਤੱਕ ਕੇ ਦੇ ਜਿਹੜੇ ਕੇਸ ਨੇ, ਮਰਡਰ ਕੇਸ ਨੇ, ਰੇਪ ਕੇਸ ਨੇ, ਉਹ ਦਬਾਏ ਜਾਂਦੇ ਨੇ, ਜਿਨ੍ਹਾਂ ਕਰਕੇ ਸਾਨੂੰ ਧਰਨੇ ਲਾਣੇ ਪੈਂਦੇ ਨੇ। ਜੇਕਰ ਗੱਲ ਕਰ ਲਈਏ, ਬਲੌਂਗੀ ਥਾਣੇ ਤੋਂ ਪਹਿਲਾਂ ਕੇਸ ਸੋਲਵ ਕਰਾਇਆ, ਅਹ ਸਦਰ ਥਾਣਾ ਖਰੜ ਤੋਂ ਕੇਸ ਕਿਵੇਂ ਸੋਲਵ ਕਰਾਇਆ, ਬਲੌਂਗੀ ਥਾਣੇ ਤੋਂ, ਜਿਹੜਾ ਅਲੱਗ-ਅਲੱਗ ਥਾਣਿਆਂ ਤੋਂ ਕਿਵੇਂ ਇਹਨਾਂ ਦੇ ਧਰਨੇ ਲਾ ਕੇ, ਪਿੱਟ ਸਿਆਪਾ ਕਰਕੇ ਤਾਂ ਲੋਕਾਂ ਨੂੰ ਨਿਆਂ ਇਨਸਾਫ ਦਵਾਉਂਦੇ ਨੇ। ਜੇਕਰ ਦੱਸੇ ਤੁਹਾਡੇ ਕੋਲ ਲੱਖਾਂ ਉਦਾਹਰਨਾਂ ਤੁਹਾਨੂੰ ਅਸੀਂ ਦੱਸ ਸਕਦੇ ਹਾਂ। ਡੇਰਾਬੱਸੀ ਦੇਖੋ ਕਿਵੇਂ ਕੰਮਕਾਰ ਕਰਾਇਆ, ਜੀਰਕਪੁਰ ਥਾਣੇ 'ਚ ਕਿਵੇਂ ਕੰਮਕਾਰ ਕਰਾ ਰਹੇ, ਉਹ ਸਾਰੇ ਥਾਣੇ ਦੀ ਤੁਹਾਨੂੰ ਰਿਪੋਰਟ ਕੱਲੀ ਕੱਲੀ ਦੱਸਾਂਗੇ। ਤੇ ਸਾਰੇ ਪੀੜਤ ਲੋਕ, ਪੀੜਤ ਵਿਅਕਤੀ ਜਿਹੜੇ ਪੁਲਿਸ ਪ੍ਰਸ਼ਾਸਨ ਤੋਂ ਪੀੜਤ ਨੇ, ਬਾਰਾਂ ਤਰੀਕ ਅਹ, ਜਨਵਰੀ 'ਚ ਅਹ, ਦਿਨ ਸੋਮਵਾਰ ਨੂੰ ਗਿਆਰਾਂ ਵਜੇ ਸਵੇਰੇ ਪਹਿਲੇ ਫਿਰ ਥਾਣੇ 'ਚ ਪਹੁੰਚੋ ਤੇ ਸਾਰੇ ਲੋਕ ਆਪਣੇ ਆਪਣੇ ਡਾਕੂਮੈਂਟ, ਕਾਗਜ਼ ਲੈ ਕੇ ਆਣ, ਤਾਂ ਕਿ ਬਾਕੀ ਥਾਣਿਆਂ ਦੀ ਵੀ ਹਾਲਤ ਉੱਥੇ ਤੁਹਾਨੂੰ ਦੱਸ ਸਕੀਏ।
ਜਿਹੜੀਆਂ ਪੁਲਿਸ ਦੀਆਂ ਗਾਈਡਲਾਈਨਸ ਨੇ, ਉਹਦੇ ਵਿੱਚ ਇਹ ਕਿਹਾ ਗਿਆ, ਜਦੋਂ ਕਿਸੇ ਦਾ ਐਕਸੀਡੈਂਟ ਹੁੰਦਾ ਤਾਂ ਜੋ ਜਿਹੜੇ ਹਸਪਤਾਲ ਦੇ ਵਿੱਚ ਉਹ ਬੰਦਾ ਜਾ ਕੇ ਐਡਮਿਟ ਹੁੰਦਾ, ਡਾਇਰੈਕਟ ਉੱਥੋਂ ਇੱਕ ਐਫ ਆਈ ਆਰ ਲਾਂਚ ਹੋ ਜਾਂਦੀ ਆ। ਇਹਨਾਂ ਦੀ ਹੋਈ?
ਮੈਂ ਕਿਹਾ ਜੀ, ਪਹਿਲਾਂ ਤਾਂ ਪੁਲਿਸ ਪਹਿਲਾਂ ਤਾਂ ਉੱਥੇ ਜਾ ਕੇ ਬਿਆਨ ਲੈਣ ਨਹੀਂ ਜਾਂਦੇ। ਜਦੋਂ ਇੱਕ ਆਈਓ ਉਸ ਥਾਣੇ, ਸੰਬੰਧਿਤ ਥਾਣੇ ਦਾ ਆਈਓ ਹੈ, ਐਸਐਚਓ ਹੈ, ਕੋਈ ਬਿਆਨ ਲੈਣ ਨਹੀਂ ਜਾਂਦਾ। ਜੇਕਰ ਉੱਥੋਂ ਬਾਰ-ਬਾਰ ਅਸੀਂ ਕਈ ਕੇਸਾਂ 'ਚ ਅ, ਉੱਥੇ ਜਿਹੜੀ ਚੌਂਕੀ ਹੈ, ਹਸਪੀਟਲਾਂ 'ਚ ਚੌਂਕੀਆਂ ਗਈਆਂ, ਉਹਨਾਂ ਨੂੰ ਦੱਸਦੇ ਹਾਂ ਭਾਈ ਆਹ ਮੈਟਰ ਹੈ, ਕਦੇ ਤਾਂ ਉੱਥੋਂ ਦੀ ਚ- ਰੁੱਕਾ ਆਂਦਾ, ਕਦੀ ਇਹ ਨਾ ਇਹ ਨਹੀਂ ਤੁਰਦੇ, ਤਾਂ ਪੰਜ ਪੰਜ ਚਾਰ ਚਾਰ ਦਿਨ ਲੋਕ ਹਫਤਾ ਹਫਤਾ ਹਸਪਤਾਲਾਂ 'ਚ ਟੱਕਰਾਂ ਖਾ ਕੇ ਫਿਰ ਲੈਂਦੇ, ਇੱਥੇ ਥਾਣਿਆਂ 'ਚ ਟੱਕਰਾਂ ਮਾਰ ਰਹੇ। ਇਸੇ ਦੀ ਦਰਖਾਸਤ ਇੱਕ ਐਸਐਸਪੀ ਨੂੰ ਦਈ ਹੈ, ਮੁੜ ਕੇ ਉਹਦੇ ਵੀ ਕੋਈ ਕਾਰਵਾਈ ਨਹੀਂ ਹੋਈ। ਪਤਾ ਨਹੀਂ ਉਹ ਕਿਹੜੇ ਕੂੜਾਦਾਨ 'ਚ ਗੇਰਦੇ, ਕਿਹੜੇ ਨਹੀਂ। ਸਾਨੂੰ ਪੰਜਾਬ ਦਾ ਅੱਜ ਮਨੁੱਖੀ ਅਧਿਕਾਰ ਕਮਿਸ਼ਨ ਕਿਤੇ ਦਿਖ ਨਹੀਂ ਰਿਹਾ, ਦੇਸ਼ ਦਾ ਮਨੁੱਖੀ ਅਧਿਕਾਰ ਕਮਿਸ਼ਨ ਕਿਤੇ ਨਹੀਂ ਦਿਖ ਰਿਹਾ। ਐਸਸੀ ਕਮਿਸ਼ਨ ਆਪਣੀਆਂ ਫੋਕੀਆਂ ਵੀਡੀਓ ਬਣਾ ਬਣਾ ਕੇ ਫੇਸਬੁੱਕ ਤੇ ਅ, ਭੇਜ ਰਿਹਾ, ਉਹਦੇ ਕੋਲ ਕੁਝ ਨਹੀਂ ਹੈ। ਇਹ ਸਾਰੇ ਜਿਹੜੇ ਲੋਕ ਨੇ, ਚਾਹੇ ਉਹ ਮੈਂ ਹੋਵਾਂ ਜਾਂ ਮੇਰੇ ਨਾਲ ਰਿਸ਼ੀ ਰਾਜ ਜੀ ਬੈਠੇ, ਅਸੀਂ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਹਾਂ। ਐਸਸੀ ਤੇ ਬੀਸੀ ਲੋਕ ਧੱਕੇ ਖਾਂਦੇ ਫਿਰਦੇ ਸੜਕਾਂ ਤੇ, ਕਮਿਸ਼ਨ ਆਪਣੇ ਨਜ਼ਾਰੇ ਲੈ ਰਹੇ ਨੇ। ਕਮਿਸ਼ਨ ਜਿਹੜੇ ਚਿੱਟੇ ਹਾਥੀ ਸਾਬਤ ਹੋ ਰਹੇ, ਚਾਹੇ ਉਹ ਨੈਸ਼ਨਲ ਕਮਿਸ਼ਨ ਹੈ, ਚਾਹੇ ਪੰਜਾਬ ਦਾ ਕਮਿਸ਼ਨ ਹੈ, ਉਹਨਾਂ ਦੇ ਪੱਲੇ 'ਚ ਕੱਖ ਨਹੀਂ ਹੈ। ਨਾ ਇਹ ਕਮਿਸ਼ਨਾਂ ਦੇ ਤੁਹਾਨੂੰ ਆਰਡਰ ਦਿਖਾ ਦਿੰਦੇ, ਮੇਰੇ ਕੋਲ ਪੰਜਾਹ ਕੁ ਆਰਡਰ ਹੋਣੇ ਵੀ ਕੋਈ ਕਮਿਸ਼ਨਾਂ ਦੇ ਆਰਡਰਾਂ ਨੂੰ ਪੁਲਿਸ ਨਹੀਂ ਮੰਨਦੀ, ਐਸਐਚਓ ਨਹੀਂ ਮੰਨਦਾ, ਕੋਈ ਐਸਐਸਪੀ ਨਹੀਂ ਮੰਨਦਾ। ਪਿੱਛੇ ਰਾਜਾ ਵੜਿੰਗ ਦੇ ਖ- ਖਿਲਾਫ ਤਾਂ ਬਹੁਤ ਪਏ ਸੀ, ਉਹਨੇ ਗਲਤ ਸ਼ਬਦ ਬੋਲੇ ਸੀ, ਕਾਰਵਾਈ ਹੋਣੀ ਚਾਹੀਦੀ ਸੀ, ਪਰ ਉਹਦੇ ਨਾਲ ਦੀ ਨਾਲ ਇਹ ਲੋਕਾਂ ਨੂੰ ਵੀ ਨਿਆਂ ਇਨਸਾਫ ਮਿਲਣਾ ਚਾਹੀਦਾ ਜੋ ਬਾਜੂ ਸੜਕਾਂ ਤੇ ਫਿਰ ਰਹੇ ਘੁੰਮਦੇ।
ਤੇ ਅ, ਆਪਣੇ ਰਿਸ਼ੀਰਾਜ ਜੀ, ਮੇਨ ਮੁੱਦਾ ਕਿ- ਮਸਲਾ ਕੀ ਹੈਗਾ, ਕਿੱਥੇ ਐਕਸੀਡੈਂਟ ਹੋਇਆ ਤੇ ਪੂਰਾ ਦੱਸੋ ਵਿਸਤਾਰ।
जय भारत, जय भीम, जय संविधान। सत्ताईस जुलाई दो हज़ार पच्चीस को शाही माजरा के नेड़े अ, मेरा एक्सीडेंट हो गया था ऑटो नाल, जिस ऑटो का नंबर भी मैंने एफ आई आर में लिखाया हुआ है। ना तो पुलिस मेरा बयान लेने आती है और ना कोई कार्रवाई करती है। मुझे पता नहीं अभी तक भी कोई एफ आई आर लिखी है कि नहीं लिखी है। मैं लगातार थाने के चक्कर काट रहा हूं, एस एस पी साहब को भी कंप्लेंट दी है, मगर मुझे आज तक कोई इंसाफ नहीं मिला। मेरे ये हंस टूट गई है और ये कंधा भी उतरा हुआ मेरा।
पैसे के चलते, गरीबी के चलते मैं अपना कंधे का ऑपरेशन भी करा नहीं पाया हूँ। उतरा हुआ अभी तक उतरा हुआ है, कहाँ से पैसा लाए? ऊपर से डॉक्टर ने कहा कि आपको छह महीने तक कुछ नहीं करना है, छह महीने तक रेस्ट करना है। अब बताइए कहाँ से बाल बच्चों का पालन पोषण होगा, कहाँ से घर का खर्चा चलेगा, कहाँ से राशन आएगा? मैं बहुत ज्यादा परेशानी में हूँ। जब भी बात होती है एएसआई बलविंदर जी से, जो फेस वन के एएसआई हैं, तो लारा लप्पा देख के बस टाल देते हैं, कोई कार्रवाई करने को तैयार नहीं है। मैं बहुत ज्यादा परेशान हूँ, हार के आपके पास आया हूँ, कुंभड़ा साहब के पास आया हूँ। उम्मीद है कि मुझे इंसाफ मिलेगा।
अब क्या आपने डिमांड क्या है?
अब डिमांड ये है कि जो भी मेरे शरीर में अ, नुकसान हुआ है उसका हर्जाना मिले, अन्यथा ऐसा नहीं होता है तो जो कानूनी कार्रवाई होती है वो करी जाए। अगर ऐसा नहीं होता तो आने वाली बारह जनवरी दो हज़ार छब्बीस को मैं अपने परिवार को लेकर कुंभड़ा साहब के सहयोग से धरने पर बैठ जाऊंगा और तब तक नहीं उठूंगा जब तक मुझे इंसाफ नहीं मिल जाता।
चलिए, और आपने इसके बारे में कोई दरखास्त आगे ऊपर दी?
इसके बारे में दरखास्त मई में दी थी एसएसपी साहब को। जुलाई में एक्सीडेंट हुआ सत्ताईस जुलाई को, और मई में एप्लीकेशन दी थी। पुलिस की कार्रवाई ना करते हुए देख तो एसएसपी साहब को कंप्लेंट दी, मगर उस पर भी कोई कार्रवाई अभी तक हुई नहीं है। मेरे पास कोई फोन किसी एएसआई का या किसी एसएचओ साहब का कार्रवाई के बारे में आज तक कोई फोन नहीं आया। उल्टा मैं अ, थाने जा जाकर परेशान हो गया। मैं कितना तंग हूँ, कितना परेशान हूँ। शरीर से भी मैं अ, कमजोर हो गया काफी जब से एक्सीडेंट हुआ है, ना कोई काम करने लायक रहा। तो मुझे इंसाफ मिलना चाहिए।
ਹੈਂਡੀਕੈਪ ਉਹ ਦਿਖਾ ਦਿਓ। ਹੈਂਡੀ ਪਹਿਲਾਂ ਹੀ ਹੈਂਡੀਕੈਪ ਬੰਦਾ, ਪਹਿਲਾਂ ਇਹੀ ਵਾਂਗ ਹੀ ਇਹੀ ਸਾਰਾ ਕੁਝ ਹੈਗਾ।
इसी साइड से एक्सीडेंट हुआ।
ਇਸੀ ਸਾਈਡ ਤੇ ਐਕਸੀਡੈਂਟ ਹੋਇਆ।
ਕੁੰਭੜਾ ਸਾਹਿਬ, ਇਹ ਜਿਹੜਾ ਹੁਣ ਇਹ ਵਕਤ ਆ ਚੁੱਕਿਆ ਵੀ ਇੱਕ ਐਕਸੀਡੈਂਟ ਦੀ ਕਾਰਵਾਈ ਕਰਾਉਣ ਲਈ ਤੁਹਾਨੂੰ ਧਰਨੇ ਦੀ ਕਾਲ ਦੇਣੀ ਪੈ ਰਹੀ ਹੈ, ਇਹਦੇ ਪਿੱਛੇ ਕੀ ਅਹ, ਮੇ- ਮੁੱਖ ਕਾਰਨ ਕੀ ਹੈ?
ਮੁੱਖ ਕਾਰਨ ਇਹ ਹੈ, ਜਦੋਂ ਮੁੱਖ ਮੰਤਰੀ ਚੁਟਕਲੇ ਸੁਣਾਉਣ ਲੱਗ ਜੇ, ਇੱਥੇ ਦਾ ਵਿਧਾਇਕ ਆਪਣਾ ਬਿਲਡਰ ਹੋਵੇ, ਕਲੋਨੀਆਂ ਕੱਟਦਾ ਹੋਵੇ, ਸੈਕਟਰ ਕੱਟਦਾ ਹੋਵੇ, ਤੇ ਐਮਪੀ ਆਪਣੇ ਕੰਮਕਾਰ ਕਰਦਾ ਹੋਵੇ, ਇਹ ਕਾਰੋਬਾਰ ਕਰਦੇ ਆ। ਇਹ ਲੋਕਾਂ ਦੀ ਹਿਫਾਜ਼ਤ ਲਈ ਨਹੀਂ। ਪਹਿਲਾਂ ਤਾਂ ਲੋਕਾਂ ਦੀ ਸੇਵਾ ਲਈ, ਵੋਟਾਂ ਤਾਂ ਸੇਵਾ ਲਈ ਮੰਗਦੇ ਆ, ਸਰਕਾਰ ਸੇਵਾ ਲਈ ਬਣਦੀ ਹੈ, ਫਿਰ ਆਪਣੀ ਸੇਵਾ ਕਰਦੇ ਆ, ਉਹ ਆਪਣੇ ਬੱਚਿਆਂ ਦੀ ਸੇਵਾ ਕਰਦੇ ਆ, ਆਪਣੇ ਪਰਿਵਾਰਾਂ ਦੀ ਸੇਵਾ ਕਰਦੇ ਆ। ਇਹ ਲੋਕਾਂ ਦੀ ਸੇਵਾ ਨਹੀਂ ਕਰਦੇ। ਅਸੀਂ ਜਿਹੜੀ ਇਹ ਲੋਕਾਂ ਦੀ ਸੇਵਾ ਵਾਲੀ ਵਾਸਤੇ ਆਣਾ ਤਾਂ ਇਹਦੀ ਤੁਰੰਤ ਕਾਰਵਾਈ ਹੁੰਦੀ, ਨਹੀਂ ਤਾਂ ਇਹ ਸਾਰੇ ਆਪਣੇ ਬਿਲਡਰ ਬਣੇ ਹੋਏ ਆ, ਇਹ ਆਪਣਾ ਕਾਰੋਬਾਰ ਬਿਜ਼ਨਸ ਚਲਾ ਰਹੇ ਹੈ। ਕੋਈ ਐਮਐਲਏ ਆਪਣੀ ਐਮਐਲਏ ਵਾਲੀ ਡਿਊਟੀ ਨਹੀਂ ਕਰਦਾ, ਐਸਐਸਪੀ ਆਪਣੀ ਐਸਐਸਪੀ ਵਾਲੀ ਡਿਊਟੀ ਨਹੀਂ ਕਰਦਾ। ਪਿੱਛੇ ਇੱਕ ਤੁਹਾਡੇ ਸਾਹਮਣੇ ਇੱਥੇ ਹਰਚਰਨ ਸਿੰਘ ਭੁੱਲਰ ਫੜਿਆ ਗਿਆ, ਡੀਆਈਜੀ ਦੇਖੋ ਕਿਵੇਂ ਮੋਟੀ ਕਰਪਸ਼ਨ ਕਰਦਾ। ਜਿਹੜੇ ਲੋਕ ਇਹਨਾਂ ਨੂੰ ਮੋਟੇ ਪੈਸੇ ਦਿੰਦੇ ਨੇ, ਕਰੀਂਦੇ ਪੈਸੇ ਦਿੰਦੇ ਨੇ, ਢਾਬਿਆਂ ਵਾਲੇ, ਹਾਤਿਆਂ ਵਾਲੇ ਪੈਸੇ ਦਿੰਦੇ ਨੇ, ਉਹਨਾਂ ਦੇ ਜਾ ਕੇ ਤਾਂ ਹਾਲ ਚਾਲ ਪੁੱਛਦੇ ਨੇ ਇਹ। ਸਾਰਿਆਂ ਦੀ ਅੱਜ ਜੇਕਰ ਅਹ, ਪੁਲਿਸ ਵਾਲੇ ਦੇ ਕੋਲ ਸਾਰਿਆਂ ਦੀ ਲਿਸਟਾਂ ਬਣੀਆਂ ਹੋਣੀਆਂ, ਫੋਨ ਨੰਬਰ ਹੋਣੇ ਜਿਨ੍ਹਾਂ ਤੋਂ ਕਰਪਸ਼ਨ ਕਰਦੇ ਨੇ, ਪੈਸੇ ਲੈਂਦੇ। ਇੱਥੇ ਮੋਹਾਲੀ 'ਚ ਸਾਰੇ ਜਿਹੜੇ ਤਮਾਸ਼ਬੀਨ ਪੁਲਿਸ ਬਣ ਕੇ ਦੇਖ ਰਹੀ ਹੈ, ਅਹ, ਸਿਫਾਰਸ਼ੀ ਬੰਦੇ ਰੱਖੇ ਨੇ ਤੇ ਇਹ ਸਾਰੇ ਜਿਹੜੇ ਲੋਕਾਂ ਨੂੰ ਅਹ, ਦੋਨੇ ਹੱਥੇ ਲੁੱਟ ਰਹੇ, ਸਰਕਾਰ ਨੂੰ ਤਨਖਾਹਾਂ ਲੈ ਕੇ ਲੁੱਟ ਰਹੇ, ਵੈਸੇ ਦੂਜੇ ਪਾਸੇ ਤੇ ਕਰਪਸ਼ਨ ਕਰ ਰਹੇ ਨੇ। ਇਹ ਸਾਰੇ ਮਸਲੇ ਨੂੰ ਦੱਸਣ ਲਈ ਜਿਹੜੀ ਅਸੀਂ ਬਾਰਾਂ ਤਰੀਕ ਨੂੰ ਤੁਹਾਡੇ ਸਹਿਯੋਗ ਨਾਲ ਉਹਦਾ ਧਰਨਾ ਲਾ ਕੇ, ਪਿੱਟ ਸਿਆਪਾ ਕਰਕੇ ਇਸ ਹੈਂਡੀਕੈਪ ਵਿਅਕਤੀ ਨੂੰ, ਗਰੀਬ ਵਿਅਕਤੀ ਨੂੰ ਨਿਆਂ ਇਨਸਾਫ ਦਿਵਾਵਾਂਗੇ। ਤੇ ਤੁਹਾਡੇ ਰਾਹੀਂ ਜਿਹੜਾ ਐਸਸੀ ਕਮਿਸ਼ਨ ਨੂੰ ਸਾਡੀ ਤਾੜਨਾ ਹੈ, ਉਹ ਬੈਠਾ ਆਪਣਾ ਤਮਾਸ਼ਬੀਨ ਬਣ ਕੇ ਤਮਾਸ਼ਾ ਦੇਖ ਰਿਹਾ। ਐਸਸੀ ਤੇ ਲੋਕਾਂ ਦੀ, ਬੀਸੀ ਲੋਕਾਂ ਦੀ ਸੜਕਾਂ ਦੇ ਲੜਨ ਲਈ ਅਹ, ਮਜਬੂਰ ਹੋਏ ਪਏ ਨੇ, ਆਪਣੇ ਬੱਚਿਆਂ ਨੂੰ ਲੈ ਕੇ ਸੜਕ ਦੇ ਉੱਤੇ ਧਰਨਾ ਤੇ ਬੈਠੇਗਾ। ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਜਾਂ ਕੋਈ ਵੀ ਬਾਲ ਵਿੰਗਾ ਹੁੰਦਾ ਹੈ, ਤਾਂ ਐਸਐਚਓ ਪਹਿਲੇ ਫੇਸ ਦਾ ਤੇ ਏਐਸਆਈ ਬਲਵਿੰਦਰ ਸਿੰਘ ਦੋਨੇ ਜ਼ਿੰਮੇਵਾਰ ਹੋਣਗੇ ਇਸ ਘਟਨਾ ਦੇ। ਤੇ ਸਾਰੀ ਘਟਨਾ ਜਿਹੜੀ ਹੈ ਤੁਹਾਨੂੰ ਉਸ ਦਿਨ ਦੱਸਾਂਗੇ।
ਮੈਂ ਮਾਸਟਰ ਬਨਵਾਰੀ ਲਾਲ ਰਿਜ਼ਰਵੇਸ਼ਨ ਚੋਰ ਮੋਰਚੇ ਤੋਂ ਬੋਲ ਰਿਹਾ, ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੋਂ ਬੋਲ ਰਿਹਾ। ਮੈਂ ਇੱਥੋਂ ਤੱਕ ਪਹੁੰਚਿਆ ਗੱਲਾਂ ਬਾਤਾਂ ਤੇ, ਪਰ ਜਿਹੜੀ ਪੁਲਿਸ ਆ, ਇਹ ਇਹ ਜਿਹੜਾ ਕੇਸ ਆ, ਇਹਨਾਂ ਨੂੰ ਮਾਮੂਲੀ ਕੇਸ ਸਮਝਦੀ ਆ। ਮਾਮੂਲੀ ਕੇਸ ਸਮਝ ਕੇ ਇਸ ਕੇਸ ਵੱਲ ਕੋਈ ਧਿਆਨ ਨਹੀਂ ਦਿੰਦੇ। ਜਿਹੜਾ ਜਿਹੜਾ ਕਲਾਇੰਟ ਆ, ਉਹ ਵਿਚਾਰਾ ਤੜਫਦਾ ਫਿਰਦਾ, ਇਹਨਾਂ ਵਾਸਤੇ ਇਹ ਕੋਈ ਕੇਸ ਨਹੀਂ। ਇਹਨਾਂ ਵਾਸਤੇ ਕੇਸ ਕਿਹੜੇ ਨੇ? ਜਿਹੜੇ ਇਹਨਾਂ ਦੀ ਜੀ ਹਜ਼ੂਰੀ ਕਰਦੇ ਆ, ਇਹਨਾਂ ਨੂੰ ਇਹਨਾਂ ਦਾ ਸੇਵਾ ਕਰਦੇ ਨੇ, ਇਹਨਾਂ ਦੀ ਗਾਹੇ ਬਗਾਹੇ ਮਦਦ ਕਰਦੇ ਨੇ, ਜਾਂ ਜਾਂ ਇਹ ਸਮਝਦੇ ਨੇ ਕਿ ਜਿਹੜਾ ਕੇਸ ਆ ਜਾਂ ਕਤਲ ਦਾ ਹੋਵੇ ਤੇ ਜਾਂ ਕੋਈ ਨਸ਼ੇ ਦਾ ਹੋਵੇ, ਉਸ ਨੂੰ ਇਹ ਕੇਸ ਸਮਝਦੇ ਨੇ, ਇਹਨੂੰ ਕੇਸ ਨਹੀਂ ਸਮਝਦੇ। ਪਰ ਸਾਡੇ ਕੋਲ ਇਸ ਮੋਰਚੇ ਤੇ ਜਿਹੜੇ ਵੀ ਲੋਕ ਆਉਂਦੇ ਆ, ਉਹ ਵਿਚਾਰੇ ਐਸੋ ਦੇ ਕੇਸ ਦੇ ਆਉਂਦੇ ਨੇ, ਜਿਨ੍ਹਾਂ ਨੂੰ ਪੁਲਿਸ ਕੋਈ ਨਹੀਂ ਪੁੱਛਦੀ। ਬਾਰਾਂ ਤਰੀਕ ਨੂੰ ਇਹਨਾਂ ਦੇ ਸਾਰੇ ਪੋਲ ਵਿਦ ਫੈਕਟ ਫਿਗਰ ਦੇ ਨਾਲ ਪੇਸ਼ ਕਰਾਂਗੇ ਔਰ ਦੱਸਾਂਗੇ ਕਿ ਕਿ ਮੁਹਾਲੀ ਦੀ ਜਿਹੜੀ ਪੁਲਿਸ ਹੈ, ਗਰੀਬਾਂ ਦੇ ਨਾਲ ਕਿਸ ਤਰ੍ਹਾਂ ਬਿਹੇਵ ਕਰਦੀ ਹੈ। ਔਰ ਜੇਕਰ ਇਹਨਾਂ ਨੇ ਜਿਹੜਾ ਵੀ ਇਸ ਮਾਮਲੇ ਦੱਸੇ ਹੈ, ਬਾਰਾਂ ਤਰੀਕ ਨਾ ਸੁਲਝੇ ਤੇ ਬਾਰਾਂ ਤਰੀਕ ਨੂੰ ਪ੍ਰੈਸ ਦੇ ਸਾਹਮਣੇ ਇਹਨਾਂ ਨੂੰ ਨੰਗਿਆਂ ਕਰ ਦਾਂਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।